भारतीय जनता पार्टी जिंदाबाद। भारतीय जनता पार्टी जिंदाबाद। जिंदाबाद। पार्टी जिंदाबाद। भारतीय जनता पार्टी जिंदाबाद। भारत माता की जय। भारत माता की जय। भारत माता की जय। भारतीय जनता पार्टी जिंदाबाद।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀਵਨ ਗੁਪਤਾ ਜੀ ਨੂੰ ਭਾਰਤੀ ਜਨਤਾ ਪਾਰਟੀ ਨੇ ਵਰਕਰ ਦੇ ਤੌਰ ਤੇ, ਜਿਹੜਾ 30 ਸਾਲਾਂ ਤੋਂ ਲਗਭਗ ਕੰਮ ਕਰ ਰਹੇ ਸੀ, ਉਹਨਾਂ ਨੂੰ ਅੱਜ ਪਾਰਟੀ ਨੇ ਟਿਕਟ ਦੇ ਕੇ ਪੱਛਮੀ ਲੁਧਿਆਣਾ ਤੋਂ ਨਿਵਾਜਿਆ। ਅਸੀਂ ਉਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਵਰਕਰ ਨੇ, ਉਹ ਉਹਨਾਂ ਦੇ ਸਹਿਯੋਗ ਲਈ ਆਉਣਗੇ ਤੇ ਦੂਸਰੀ ਗੱਲ ਇਹ ਹੈ ਕਿ ਉਹਨਾਂ ਨੂੰ ਜਿਤਾਵਾਂਗੇ ਵੀ, ਕਿਉਂਕਿ ਪਾਰਟੀ ਦੇ ਵਿੱਚ ਨਰਿੰਦਰ ਮੋਦੀ ਜੀ ਦੀ ਜਿਹੜੀ ਵਿਚਾਰਧਾਰਾ ਗੀ, ਸਾਡੀ ਰਾਸ਼ਟਰਵਾਦੀ ਵਿਚਾਰਧਾਰਾ, ਉਹਨੂੰ ਮੁੱਖ ਰੱਖਦੇ ਹੋਏ ਪੰਜਾਬ ਦਾ ਹਰ ਨੌਜਵਾਨ ਜਿਹੜਾ ਨਸ਼ਿਆਂ ਦੀ ਦਲਦਲ 'ਚ ਫਸ ਚੁੱਕਿਆ, ਉਹਨੂੰ ਕੱਢਣ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਸਾਥ ਦੇਵਾਂਗੇ ਔਰ ਜੀਵਨ ਗੁਪਤਾ ਜੀ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਾਂਗੇ ਔਰ 2027 ਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨਿਰੋਲ ਇਕੱਲਿਆਂ ਭਾਜਪਾ ਦੀ ਸਰਕਾਰ ਬਣਾਏਗੀ। ਬਹੁਤ ਬਹੁਤ ਧੰਨਵਾਦ। Thank you.
ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਵੈਸਟ ਦੇ ਬਾਈ ਇਲੈਕਸ਼ਨ ਚੱਲ ਰਹੇ ਤੇ ਸਾਡੀ ਭਾਰਤੀ ਜਨਤਾ ਪਾਰਟੀ ਨੇ ਜਿਸ ਤਰ੍ਹਾਂ ਕਿ ਸਾਡੇ ਜੀਵਨ ਗੁਪਤਾ ਜੀ ਨੂੰ ਇਸ ਚੁਣਾਵ ਦੇ ਵਿੱਚ ਖੜਾ ਕੀਤਾ ਹੈ ਤੇ ਮੈਂ ਸਾਰੀ ਹਾਈ ਕਮਾਂਡ ਦਾ, ਭਾਰਤੀ ਜਨਤਾ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇੱਕ ਸੁੱਚਾ ਸੱਚਾ ਇਮਾਨਦਾਰ ਵਿਅਕਤੀ ਸਾਡੇ ਸ਼੍ਰੀ ਜੀਵਨ ਗੁਪਤਾ ਜੀ ਨੂੰ ਇਸ ਵੈਸਟ ਵਿਧਾਨ ਸਭਾ ਤੋਂ ਬਾਈ ਇਲੈਕਸ਼ਨ ਤੋਂ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਚੁਣਿਆ। ਅਸੀਂ ਸਾਰੀ ਭਾਜਪਾ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਇਹ ਵਿਸ਼ਵਾਸ ਵੀ ਦਿਵਾਉਂਦੇ ਹਾਂ ਹਾਈ ਕਮਾਂਡ ਨੂੰ, ਜਿਸ ਤਰ੍ਹਾਂ ਤੁਸੀਂ ਜੀਵਨ ਜੀ ਨੂੰ ਟਿਕਟ ਦਿੱਤੀ ਆ ਔਰ ਇਸੇ ਤਰ੍ਹਾਂ ਹੀ ਉਹ ਭਾਰੀ ਬਹੁਮਤ ਨਾਲ ਇਸ ਵਿਧਾਨ ਸਭਾ ਨੂੰ, ਵੈਸਟ ਦੀ ਵਿਧਾਨ ਸਭਾ ਨੂੰ ਜਿੱਤਣਗੇ ਔਰ ਅਸੀਂ ਆਪਣਾ ਐਮਐਲਏ ਇੱਥੋਂ ਬਣਾਵਾਂਗੇ। ਅਸੀਂ ਸਾਰੀ ਇਸ ਬੀਜੇਪੀ ਕਾਰਜਕਰਤਾ ਦੇ ਵਿੱਚ ਇੰਨੀ ਖੁਸ਼ੀ ਦੀ ਲਹਿਰ ਹੈ ਕਿ ਉਹਨਾਂ ਨੇ ਬੀਜੇਪੀ ਦਾ ਇੱਕ ਇਮਾਨਦਾਰ ਕਾਰਜਕਰਤਾ ਇੱਥੋਂ ਹੀ ਚੁਣਿਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵੀ ਆਧਾਰ ਦੇ ਉੱਤੇ ਜਦ ਸਾਡੇ ਜੀਵਨ ਗੁਪਤਾ ਜੀ ਜਿੱਤਣਗੇ ਔਰ
ਅੱਜ ਦਾ ਬਹੁਤ ਇਤਿਹਾਸਿਕ ਦਿਹਾੜਾ ਹੈ, ਜਦੋਂ ਵੈਸਟ ਦੀ ਸੀਟ ਤੋਂ ਇੱਕ ਟਕਸਾਲੀ ਬੀਜੇਪੀ ਆਗੂ ਨੂੰ ਟਿਕਟ ਮਿਲੀ ਹੈ। ਇਸ ਵਕਤ ਮੁਕਾਬਲਾ ਜਿਹੜਾ ਹੈ, ਅਮੀਰ ਦਾ ਤੇ ਇੱਕ ਵਰਕਰ ਦਾ ਮੁਕਾਬਲਾ ਹੈ, ਆਮ ਆਦਮੀ ਪਾਰਟੀ ਦਾ ਤੇ ਖਾਸ ਆਦਮੀ ਦਾ, ਖਾਸ ਆਦਮੀ ਦਾ ਤੇ ਆਮ ਆਦਮੀ ਦਾ ਮੁਕਾਬਲਾ ਹੈ। ਆਮ ਆਦਮੀ ਪਾਰਟੀ ਵਰਗੇ ਨਹੀਂ ਆ ਅਸੀਂ, ਜਿਨ੍ਹਾਂ ਨੇ ਡਿਫੈਂਡਰਾਂ ਲੈ ਕੇ ਤੇ ਅੱਜ 94 ਦੇ 94 ਐਮਐਲਏ ਲੁਧਿਆਣੇ 'ਚ ਤੋਰੇ ਹੋਏ ਨੇ। ਜਿੰਨੇ ਵੀ ਸੈਂਟਰ ਦੇ ਪ੍ਰੋਜੈਕਟ ਨੇ, ਉਹਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਇੱਟ ਵੀ ਲਾਈ ਹੋਈ ਦੱਸ ਦਿਓ। ਇੱਟ ਲਾਈ ਸੀਗੀ ਜ਼ਰੂਰ, ਉਹ ਭਗਵੰਤ ਮਾਨ ਸਾਹਿਬ ਨੇ ਖੁਦ ਆ ਕੇ ਨੀਂਹ ਪੱਥਰ ਰੱਖਿਆ ਸੀਗਾ ਤੇ ਜਿਹੜੇ ਮਰਹੂਮ ਗੋਗੀ ਹੈ, ਉਹਨੇ ਲੱਤਾਂ ਦੇ ਨਾਲ, ਹਥੌੜਿਆਂ ਦੇ ਨਾਲ ਉਹਦੇ ਜਿਹੜਾ ਨੀਂਹ ਪੱਥਰ ਰੱਖਿਆ ਸੀ, ਉਹਦੀ ਪੋਲ ਖੋਲ੍ਹੀ ਸੀਗੀ। ਅੱਜ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਜਵਾਹਰ ਨਗਰ ਕੈਂਪ, ਰਿਸ਼ੀ ਨਗਰ, ਰਿਸ਼ੀ ਨਗਰ ਦੇ ਲੱਗਦੇ ਇਲਾਕੇ ਪੂਰੇ ਦੇ ਪੂਰੇ ਭਰੇ ਹੋਏ ਨੇ। ਮੈਂ ਇਹਨਾਂ ਨੂੰ ਚੈਲੰਜ ਕੀਤਾ ਸੀਗਾ, ਮੈਂ ਕਿਹਾ ਤੁਸੀਂ ਮੈਨੂੰ ਇੱਕ ਇਲਾਕਾ ਗਿਣਾ ਦਿਓ ਜਿਸ ਇਲਾਕੇ 'ਚ ਨਸ਼ਾ ਤੁਸੀਂ ਬੰਦ ਕਰਤਾ। ਦੂਜੇ ਪਾਸੇ ਸਾਰੇ ਮਹਿਕਮੇ ਗਿਣਾ ਦਿਓ, ਇੱਥੇ ਜਿੰਨੇ ਵੀ ਘੁੰਮਦੇ ਪਏ ਨੇ ਮਹਿਕਮੇ। 22 ਜਗ੍ਹਾ ਤੇ ਟਰਾਂਸਪੋਰਟ ਮਹਿਕਮੇ 'ਚ ਇਹਨਾਂ ਨੇ ਕਰਪਟ ਕੀਤਾ ਸੀਗੀ ਰੇਡ, ਕਿਸੇ ਡਿਪਾਰਟਮੈਂਟ 'ਚੋਂ ਕੱਖ ਨਹੀਂ ਲੱਭਿਆ ਤੇ ਸਸਪੈਂਡ ਕਿਹਨੂੰ ਕੀਤਾ? ਜਿਹੜਾ ਬੰਦਾ ਰੇਡ ਕਰਨ ਵਾਲਾ ਸੀਗਾ, ਡੀਜੀਪੀ ਜਿਹੜਾ ਡਾਇਰੈਕਟਰ ਵਿਜੀਲੈਂਸ ਵਾਲਾ। ਇਸ ਵਕਤ ਪੰਜਾਬ 'ਚ ਤਰਾਹੀਮਾਮ ਤਰਾਹੀਮਾਮ ਹੋਈ ਪਈ ਹੈ। ਆਪਦਾ ਦਾ ਅੰਤ ਆ ਗਿਆ। ਆਪਦਾ ਨੇ ਆਪਦਾ ਕ੍ਰੀਏਟ ਕਰਕੇ ਪੰਜਾਬ ਨੂੰ ਉਹ ਮੁਜ਼ਾਹਰੇ ਪਹੁੰਚਾਤਾ, 4 ਲੱਖ ਕਰੋੜ ਦਾ ਕਰਜ਼ਾ ਦਿੱਤਾ। ਜਦੋਂ ਵੀ ਇੱਕ ਪੰਜਾਬੀ ਉੱਠਦਾ ਨਾ, ਉਹਦੇ ਸਿਰ ਤੇ 2 ਲੱਖ ਰੁਪਏ ਦਾ ਕਰਜ਼ਾ ਚੜ੍ਹਿਆ ਹੁੰਦਾ। ਇਸ ਵਕਤ ਜ਼ਰੂਰਤ ਹੈਗੀ ਹੈ ਬੀਜੇਪੀ ਨੂੰ ਵੋਟ ਪਾ ਕੇ ਜੀਵਨ ਗੁਪਤਾ ਦੇ ਜਿਤਾਓ ਤੇ ਪੰਜਾਬ ਦੇ ਵਿੱਚ ਲੁਧਿਆਣਾ ਵੈਸਟ ਦੇ ਵਿੱਚ ਜੀਵਨ ਲੈ ਕੇ ਆਓ। ਜੀਵਨ ਗੁਪਤੇ ਦੀ ਜਿਹੜੀ ਜਿੱਤ ਹੋਏਗੀ, ਆ ਨੀਂਹ ਪੱਥਰ ਰੱਖੇਗੀ 2027 ਦਾ। ਜਿਵੇਂ ਕਿ ਪੰਜਾਬ ਨੂੰ ਮੋਦੀ ਸਾਹਿਬ ਨੇ ਆਪਰੇਸ਼ਨ ਸਿੰਦੂਰ ਕਰਕੇ ਬਚਾਇਆ। ਦੇਖੋ, ਬਾਰਡਰ ਏਰੀਆ ਹੈ, ਬਾਰਡਰ ਏਰੀਆ ਸਭ ਤੋਂ ਜ਼ਿਆਦਾ ਖਤਰਾ ਸਾਨੂੰ ਸੀਗਾ ਕਿ ਜਿਹੜੇ ਪੰਜਾਬੀ ਸੀਗੇ, ਸਾਡੇ ਗੁਰੂ ਧਾਮਾਂ ਨੂੰ ਬਚਾਇਆ ਗਿਆ। ਆਸੇ-ਪਾਸੇ ਗੁਰੂ ਧਾਮਾਂ ਦੇ ਆਸੇ-ਪਾਸੇ ਸ਼ੀਲਡ ਲਗਾ ਦਿੱਤੀ ਗਈ ਸੀ ਕਿ ਕੋਈ ਇੱਧਰ ਨੂੰ ਵੇਖੇ ਵੀ ਨਾ। ਕਰਤਾਰਪੁਰ ਦਾ ਲਾਂਘਾ ਖੋਲ੍ਹਿਆ, 70 ਸਾਲਾਂ ਦੀ ਸਾਡੀ ਅਰਦਾਸ ਸੁਣੀ। 125 ਜਿਹੜੇ ਦੰਗਾ ਪੀੜਤ ਸੀਗੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ, 5-5 ਲੱਖ ਦਾ ਮੁਆਵਜ਼ਾ ਦਿੱਤਾ। ਜੇ ਹੁਣ ਵੀ ਪੰਜਾਬੀ ਮੋਦੀ ਸਾਹਿਬ ਦੇ ਪੈਰ ਨਹੀਂ ਲਾਉਂਦੇ ਲੁਧਿਆਣੇ ਵੈਸਟ ਦੇ ਵਿੱਚ, ਤੇ ਮੈਨੂੰ ਲੱਗਦਾ ਪੰਜਾਬੀ ਇੰਨੇ ਨਾਸ਼ੁਕਰੇ ਨਹੀਂ ਹੋ ਸਕਦੇ। ਆਓ ਪੰਜਾਬੀਓ, ਆਓ ਲੁਧਿਆਣਾ ਵੈਸਟ ਵਾਲਿਓ, ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਲਾਈਏ ਤੇ ਮੋਦੀ ਸਾਹਿਬ ਦਾ ਜਿਹੜਾ ਨੁਮਾਇੰਦਾ ਲੁਧਿਆਣੇ ਦਾ ਜੀਵਨ ਗੁਪਤਾ, ਉਹਨੂੰ ਜਿਤਾਈਏ। ਕਿਉਂਕਿ ਆਹ ਜਿਹੜਾ ਐਲੀਵੇਟਡ ਰੋਡ ਹੈ, ਮੈਨੂੰ ਪਤਾ ਹੈ, ਆਸ਼ੂ ਹੁਣੀ ਤੇ ਰਿਟ ਪਾ ਕੇ ਚਲੇ ਗਏ ਇੱਥੇ ਹਾਈ ਕੋਰਟ 'ਚ। ਮੈਂ ਜਾ ਕੇ ਰਿਟ ਖੁਲਵਾ ਕੇ ਤੇ ਐਲੀਵੇਟਡ ਰੋਡ ਬਣਾਈ ਸੀਗੀ, ਹਲਵਾਰਾ ਏਅਰਪੋਰਟ ਅਸੀਂ ਬਣਾਇਆ ਸੀਗਾ। ਤੇ ਤੁਸੀਂ ਆਪਣਾ ਕ੍ਰੈਡਿਟ ਲੈਣਾ ਚਾਹੁੰਦੇ ਹੋ, ਤੁਹਾਨੂੰ ਕ੍ਰੈਡਿਟ ਲੈਣ ਨਹੀਂ ਦੇਣਾ। ਆਹ ਕ੍ਰੈਡਿਟ ਬੀਜੇਪੀ ਦੀ ਵੋਟਾਂ ਦੇ ਰੂਪ ਦੇ ਵਿੱਚ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਕ੍ਰੈਡਿਟ ਜਿਹਨੂੰ ਮਿਲਣਾ ਹੈ। ਤੇ ਜਿੰਨੇ ਸੈਂਟਰ ਗਵਰਨਮੈਂਟ ਦੇ ਪ੍ਰੋਜੈਕਟ ਹੋਣਗੇ, 20,000 ਕਰੋੜ ਦੇ ਪ੍ਰੋਜੈਕਟ ਇਸ ਵੇਲੇ ਚੱਲਦੇ ਪਏ ਨੇ ਸੈਂਟਰ ਗਵਰਨਮੈਂਟ ਦੇ, ਜਿੰਨੀਆਂ ਸੜਕਾਂ ਦਾ ਜਾਲ ਬਣ ਰਿਹਾ ਹੈ, ਸਾਰਾ ਸੈਂਟਰ ਗਵਰਨਮੈਂਟ ਬਣਾ ਰਹੀ ਹੈ। ਪੰਜਾਬ ਦੀ ਸਰਕਾਰ ਤੇ ਸਿਰਫ ਕਰਜ਼ਾ ਚੜ੍ਹਾ ਰਹੀ ਹੈ, ਨਸ਼ਾ ਵਿਕਵਾ ਰਹੀ ਹੈ ਤੇ ਜਿਹੜਾ ਕਰਪਸ਼ਨ ਦੇ ਵਿੱਚ ਲਿਪਤ ਹੈਗੀ ਹੈ। ਇਸ ਕਰਕੇ ਇਹਨਾਂ ਨੂੰ ਮਜ਼ਾ ਚਖਾ ਦਿਓ ਤੇ ਨਾ ਕੋਈ ਕਰਪਟ, ਨਾ ਕੋਈ ਹੰਕਾਰੀ, ਸਭ ਤੋਂ ਅੱਗੇ ਜਿਹੜਾ ਹੈ ਉਹ ਜੀਵਨ ਨੂੰ ਜਿਤਾਓ ਤੇ ਲੁਧਿਆਣਾ ਵੈਸਟ ਦੇ ਵਿੱਚ ਜੀਵਨ ਲੈ ਕੇ ਆਓ। Thank you.
Bharatiya Janata party ਜਿੰਦਾਬਾਦ।